ਉੱਥੇ ਗੁਰੂ ਪਾਤਸ਼ਾਹ ਜੀ ਨੇ ਜੈਕਾਰੇ ਕਿਵੇਂ ਛੱਡੇ, ਕਿਉਂ ਛੱਡੇ? ਯਾਦ ਰੱਖਣਾ, ਤਿੰਨ ਗੱਲਾਂ ਆਮ ਤੌਰ ਤੇ ਜੇ ਸਾਡੇ ਜੀਵਨ ਕਾਲ ਵਿੱਚ ਕਿਤੇ ਬੀਤਣ ਨਾ, ਤੇ ਸਾਡਾ ਤਾਂ ਪਿਆਰ ਵੱਲੋਂ ਬਹੁਤ ਬੁਰਾ ਹਾਲ ਹੋ ਜਾਵੇ। ਤਿੰਨ ਗੱਲਾਂ ਸਾਡੇ ਜੀਵਨ ਕਾਲ ਵਿੱਚ ਕਿਤੇ ਬੀਤਣ, ਜਦੋਂ ਕਿਤੇ ਖਤਰਾ ਹੋਵੇ, ਯਾਦ ਰੱਖਣਾ ਪਹਿਲੀ ਗੱਲ, ਜਦੋਂ ਕਿਤੇ ਕੋਈ ਖਤਰਾ ਹੋਵੇ, ਉਸ ਖਤਰੇ ਵਾਲੀ ਜਗ੍ਹਾ ਤੇ ਅਸੀਂ ਆਪਣੀ ਧੀ ਜਾਂ ਪੁੱਤਰ ਨੂੰ ਨਹੀਂ ਭੇਜਾਂਗੇ, ਕਿਉਂਕਿ ਉੱਥੇ ਖਤਰਾ ਹੈ। ਅਸੀਂ ਉਹਨੂੰ ਰੋਕਾਂਗੇ, ਸੰਭਾਲਾਂਗੇ। ਪਰ ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਕਾਲ ਵਿੱਚ ਇਹ ਤਿੰਨ ਗੱਲਾਂ ਅਦੁੱਤੀ ਨੇ, ਵੱਖਰੀਆਂ ਨੇ। ਪਹਿਲੀ ਗੱਲ, ਜਿੱਥੇ ਖਤਰਾ ਹੋਵੇਗਾ, ਅਸੀਂ ਆਪਣੇ ਕਦੇ ਧੀ ਪੁੱਤਰ ਨੂੰ ਉੱਥੇ ਨਹੀਂ ਭੇਜਾਂਗੇ। ਦੂਜੀ ਗੱਲ, ਜੇ ਸਾਡਾ ਧੀ ਪੁੱਤਰ ਉਸ ਖਤਰੇ ਵਾਲੀ ਜਗ੍ਹਾ ਤੇ ਚਲਾ ਵੀ ਜਾਵੇਗਾ, ਅਸੀਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਤੇ ਜੇ ਬਚਾਇਆ ਵੀ ਨਹੀਂ ਜਾਵੇਗਾ ਨਾ, ਅਸੀਂ ਰੌਲਾ ਪਾਵਾਂਗੇ ਕਿ ਰੌਲਾ ਪਾ ਕੇ ਕਿਤੇ ਬਚਾ ਲਈਏ, ਰੌਲਾ ਪਾ ਕੇ ਬਚਾ ਲਈਏ। ਤੀਜੀ ਗੱਲ, ਉਸ ਖਤਰੇ ਵਾਲੀ ਜਗ੍ਹਾ ਤੇ ਸਾਡਾ ਧੀ ਪੁੱਤਰ ਚਲਾ ਵੀ ਜਾਵੇਗਾ ਨਾ, ਸਾਡੇ ਤੋਂ ਬਚੇਗਾ ਵੀ ਨਹੀਂ, ਅਸੀਂ ਰੌਲਾ ਵੀ ਪਾ ਲਿਆ, ਅਸੀਂ ਆਪਣਾ ਮੁਖ ਉਹ ਦੂਜੀ ਬੰਨੇ ਕਰ ਲਵਾਂਗੇ। ਅਸੀਂ ਆਖਾਂਗੇ ਕਿ ਸਾਡੇ ਤੋਂ ਵੇਖਿਆ ਨਹੀਂ ਜਾਂਦਾ, ਸਾਡੇ ਤੋਂ ਵੇਖਿਆ ਨਹੀਂ ਜਾਂਦਾ। ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸ ਖਤਰੇ ਵਾਲੀ ਜਗ੍ਹਾ ਤੇ ਆਪਣੇ ਪੁੱਤਰ ਨੂੰ ਭੇਜਿਆ। ਦੂਜੀ ਗੱਲ ਇਹ, ਖਤਰੇ ਵਾਲੀ ਜਗ੍ਹਾ ਤੇ ਭੇਜ ਕੇ ਕੋਈ ਬਚਾਉਣ ਦਾ ਰੌਲਾ ਨਹੀਂ ਪਾਇਆ, ਉੱਚੀ ਜੈਕਾਰੇ ਛੱਡੇ ਨੇ। ਤੀਜੀ ਗੱਲ, ਗੁਰੂ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਨੂੰ ਉਸ ਖਤਰੇ ਵਿੱਚ ਪਿਆ ਹੋਇਆ ਆਪਣੇ ਅੱਖਾਂ ਨਾਲ ਤੱਕਿਆ, ਆਪਣਾ ਮੁਖ ਨਹੀਂ ਮੋੜਿਆ, ਉੱਚੀ ਜੈਕਾਰੇ ਛੱਡੇ ਸਨ, ਜੈਕਾਰੇ ਛੱਡੇ ਸਨ। ਕਿਤੇ ਅਸੀਂ ਆਪਣੇ ਬੱਚੇ ਨੂੰ ਕਿਤੇ ਟੀਕਾ ਲਵਾਉਣ ਜਾਈਏ ਨਾ ਡਾਕਟਰ ਦੇ ਕੋਲੋਂ ਕਿਤੇ, ਤੇ ਜਦੋਂ ਕਿਤੇ ਉਹ ਟੀਕਾ ਲਾਉਂਦਾ ਹੈ ਨਾ, ਉਹਦੇ ਲਾਉਂਦਾ ਹੈ, ਸੂਈ ਲਾਉਂਦਾ ਹੈ, ਤਾਂ ਮਾਤਾ ਪਿਤਾ ਅਕਸਰ ਹੀ ਮੁਖ ਮੋੜ ਲੈਂਦੇ ਨੇ, ਮੂੰਹ ਮੋੜ ਲੈਂਦੇ ਨੇ ਕਿ ਅਸੀਂ ਆਪਣੇ ਪੁੱਤਰ ਨੂੰ ਵੇਖੀਏ ਨਾ। ਜਿਹੜੇ ਕਹਿੰਦੇ ਨੇ ਗੁਰੂ ਨੇ ਜੈਕਾਰੇ ਨਹੀਂ ਛੱਡੇ ਹੋਣਗੇ, ਯਾਦ ਰੱਖਣਾ, ਉਹ ਕਿਤੇ ਗੁਰਬਾਣੀ ਨੂੰ ਪੜ੍ਹ ਲੈਣ, ਗੁਰਬਾਣੀ ਨੂੰ ਵਿਚਾਰ ਲੈਣ, ਕਿਉਂਕਿ ਗੁਰੂ ਕਹਿੰਦਾ ਹੈ, ਨਾਨਕ ਭਗਤਾਂ ਸਦਾ ਵਿਗਾਸ। ਜਿਹੜੇ ਭਗਤ ਨੇ ਨਾ, ਉਹਨਾਂ ਦੇ ਚਿਹਰੇ ਤੇ ਸਦਾ ਖੇੜਾ ਰਹਿੰਦਾ ਹੈ, ਸਦਾ ਉਹਨਾਂ ਦੇ ਚਿਹਰੇ ਖਿੜੇ ਰਹਿੰਦੇ ਨੇ। ਇੱਥੇ ਪਿਆਰ ਵੱਲੋਂ ਭਗਤ ਨਹੀਂ, ਇੱਥੇ ਤਾਂ ਗੁਰੂ ਪਾਤਸ਼ਾਹ ਜੀ ਆਪ ਸਨ।
ਜਿਸ ਬਾਰੇ ਗੁਰੂ ਬਾਰੇ ਲਿਖਿਆ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਖੁਦ ਆਪ ਪਰਮੇਸ਼ਰ ਸੀ, ਗੁਰੂ ਖੁਦ ਆਪ ਸੀ। ਗੁਰੂ ਨੇ ਉੱਥੇ ਜੈਕਾਰੇ ਕਿਉਂ ਨਹੀਂ ਛੱਡੇ ਹੋਣਗੇ? ਗੁਰੂ ਨੇ ਆਪਣੇ ਪੁੱਤਰਾਂ ਨੂੰ ਇਵੇਂ ਸ਼ਹੀਦ ਹੁੰਦਾ ਵੇਖਿਆ ਸੀ, ਵੇਖਿਆ ਸੀ। ਅਸੀਂ ਕਦੇ ਵੀ ਨਹੀਂ ਇਹ ਗੱਲ ਕਹਿ ਸਕਦੇ।